ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਠੀਕ ਹੋਵੋ। ਮਹਾਰਾਜ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ Elegant Kharoud ਚੈਨਲ ਤੇ। ਅੱਜ ਦਾ ਵਲੌਗ ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਸਵੇਰ ਦਾ ਟਾਈਮ ਹੈ, ਕੰਮ ਆਪਾਂ ਸਾਰੇ ਨਿਬੇੜ ਲਏ ਰਸੋਈ ਦੇ ਤੇ ਖਾਣਾ ਪੀਣਾ ਸਭ ਕੁਝ ਹੋ ਗਿਆ, ਠੀਕ ਹੈ ਜੀ। ਤੇ ਹੁਣ ਆਪਾਂ ਅੱਜ ਕਾਫੀ ਸਾਰੇ ਕੰਮ ਕਰਨੇ ਨੇ, ਬਹੁਤ ਬਿਜ਼ੀ ਅੱਜ ਦਾ ਸ਼ਡਿਊਲ ਜਿਹੜਾ ਹੈਗਾ, ਕਿਉਂਕਿ ਕੱਲ੍ਹ ਆਪਣੇ ਮਤਲਬ ਕੁਛ ਹੈਗਾ, ਆਪਾਂ ਸਾਰੀਆਂ ਅੱਜ ਉਹਦੇ ਲਈ ਤਿਆਰੀਆਂ ਕਰਨੀਆਂ ਨੇ, ਠੀਕ ਹੈ ਜੀ। ਤੇ ਮਾਰਕੀਟ ਵੀ ਜਾ ਕੇ ਆਉਣਾ, ਹੋਰ ਵੀ ਘਰ ਦੇ ਕੰਮ ਵੀ ਨੇ, ਸਫਾਈ ਵੀ ਕਰਨੀ ਹੈ, ਮਤਲਬ ਡਸਟਿੰਗ ਵਗੈਰਾ ਕੁਛ ਹੋ ਗਈ, ਕੁਛ ਕਰਨੀ ਆ, ਠੀਕ ਹੈ ਜੀ। ਤੇ ਹੁਣ ਮੈਂ ਪਹਿਲਾਂ ਬੂਟਿਆਂ ਨੂੰ ਪਾਣੀ ਪੂਣੀ ਪਾ ਦਾਂ, ਇਹਨਾਂ 'ਚ ਥੋੜ੍ਹੀ ਜਿਹੀ ਖੁਰਪੀ ਜਿਹੀ ਮਾਰਨ ਵਾਲੀ ਆ, ਉਹ ਮਾਰ ਕੇ ਪਾਉਂਗੀ। ਆਹ ਦੇਖੋ, ਆਪਾਂ ਨੇ ਇੱਥੋਂ ਦੀਵਾਨ ਵੀ ਇੱਥੋਂ ਚੱਕਤਾ, ਖਾਲੀ ਕਰ ਲਈ ਜਗ੍ਹਾ ਤੇ ਉੱਧਰ ਰੱਖਤਾ, ਫਰਿੱਜ ਦੇ ਪਰਲੀ ਸਾਈਡ ਲਗਾਤਾ, ਠੀਕ ਹੈ ਜੀ। ਸਫਾਈ ਚੱਲ ਰਹੀ ਆ, ਨਾਲ ਨਾਲ ਝਾੜੂ ਲੱਗ ਗਿਆ, ਪੋਚਾ ਲਾਉਣਾ ਤੇ ਆਹ ਇੱਧਰੋਂ ਵੀ ਸਾਰਾ ਖਾਲੀ ਕਰਤਾ, ਠੀਕ ਹੈ ਜੀ। ਤੇ ਬਣੇ ਰਹੋ ਜੀ ਵੀਡੀਓ 'ਚ ਨਾਲ, ਦੇਖ ਕੇ ਹੋਰ ਕੀ ਕੀ ਕੰਮ ਕਰਨੇ ਨੇ। ਹੁਣ ਪਹਿਲਾਂ ਮੈਂ ਤੇ ਰਾਣੀ ਦੀਦੀ ਜਾ ਕੇ ਆਵਾਂ ਮਾਰਕੀਟ, ਮਾਰਕੀਟ ਦੇ ਜਿਹੜੇ ਕੰਮ ਨੇ ਉਹ ਕਰਕੇ ਆਵਾਂਗੇ, ਠੀਕ ਹੈ ਜੀ। ਤੇ ਫਿਰ ਉਸ ਤੋਂ ਬਾਅਦ ਹੋਰ ਜਿਹੜੇ ਕੰਮ ਤੇ ਹੋਰ ਤਿਆਰੀ ਕਰਨ ਵਾਲੀ ਆ, ਤਿਆਰੀ ਕਰਨੀ ਅੱਜ, ਉਹ ਕਰਾਂਗੇ। ਬਣੇ ਰਹੋ ਜੀ ਵੀਡੀਓ 'ਚ ਨਾਲ, ਠੀਕ ਹੈ ਜੀ। ਗੋਡੀ ਜੀ ਕਰ ਦਾਂਗੇ ਇਹਨਾਂ ਦੀ, ਹਲਕੀ ਹਲਕੀ ਖੁਰਪੀ ਜਿਹੀ ਫੇਰ ਕੇ ਤੇ ਉਸ ਤੋਂ ਬਾਅਦ ਉਹ ਕਰ ਦਾਂਗੇ, ਪਾਣੀ ਪਾ ਦਾਂਗੇ। ਮੌਸਮ ਦੇਖੋ ਜੀ, ਇੱਕ ਕਿੰਨਾ ਪੋਲਿਊਸ਼ਨ ਜਿਹਾ, ਕਿੰਨਾ ਧੂੰਆਂ ਹੋਇਆ ਪਿਆ ਹੈ ਨਾ, ਸਾਰੇ ਪਾਸੇ ਧੂੰਆਂ ਧੂੰਆਂ ਜਿਹਾ ਹੋਇਆ ਪਿਆ ਹੈ, ਕਿੰਨਾ ਪੋਲਿਊਸ਼ਨ ਹੈ। ਤੇ ਅੱਜ ਤਾਂ ਸਵੇਰੇ ਸਵੇਰੇ ਧੁੰਦ ਜਿਹੀ ਵੀ ਬਹੁਤ ਸੀਗੀ। ਤੇ ਅੱਜ ਤਾਂ ਮੈਨੂੰ ਲੱਗਦਾ ਕੱਪੜੇ ਵੀ ਬੜੇ ਸੀਗੇ ਧੋਣ ਵਾਲੇ, ਸੁੱਕਣੇ ਵੀ ਨਹੀਂ ਹੈਗੇ ਜਿਵੇਂ ਦਾ ਮੌਸਮ ਅੱਜ। ਬੈਠਿਆ ਕਿਹੜਾ ਜਾਂਦਾ ਏ। ਮਾਲੀ ਨੂੰ ਪਤਾ ਨਹੀਂ ਕੀ ਹੋ ਗਿਆ, ਤਾਂ ਆਉਣਾ ਆਉਂਦਾ ਹੀ ਨਹੀਂ ਹੈਗਾ, ਕਿੰਨਾ ਚਿਰ ਹੋ ਗਿਆ, 2 ਮਹੀਨੇ ਹੀ ਹੋ ਗਿਆ ਇਹਨੂੰ।
ਲਓ ਜੀ, ਗੋਡੀ ਆਪਾਂ ਕਰ, ਕੂੜੇ ਵਾਲਾ ਤਾਂ ਨਹੀਂ ਆਇਆ? ਇਹ ਤਾਂ ਹਾਂ। ਲਓ ਜੀ, ਅੱਜ ਸਾਡੇ ਪੀਯੂ ਜੀ ਮਹਾਸ਼ਿਆ ਨੂੰ ਫਿਰ ਛੁੱਟੀ ਹੈ ਜੀ। ਬਨੀਤਾ ਜੀ, ਇਹਦੇ ਚ ਮਾਰੀ ਆਹ ਤਾਕੀ 'ਚ ਨਾ ਪੋਚਾ ਮਾਰਦੀ ਉੱਪਰ। ਮੈਂ ਸਬਜ਼ੀ ਬਣਾਉਣ ਲੱਗੀ ਹਾਂ ਜੀ। ਸਬਜ਼ੀ ਬਣਾਉਣ ਲੱਗੇ ਹਾਂ ਆਪਾਂ ਆਲੂ, ਉਬਲਵੇਂ ਆਲੂ ਤਰੀ ਵਾਲੇ, ਹਰਾ ਧਨੀਆ ਪਾ ਕੇ, ਹੈ ਨਾ ਜੀ। ਤੇ ਮਸਾਲਾ ਮੈਂ ਭੁੱਜਣਾ ਰੱਖਤਾ। ਇੱਧਰ ਆਪਾਂ ਨਾਲ ਦੀ ਨਾਲ ਟਮਾਟਰ ਦੀ ਪਿਊਰੀ ਤਿਆਰ ਕਰ ਲਾਂਗੇ। ਮਸਾਲਾ ਉਹੀ ਪਿਆਜ਼, ਅਦਰਕ, ਹਰੀ ਮਿਰਚ ਤੇ ਆਹ ਟਮਾਟਰ ਦੀ ਪਿਊਰੀ ਤਿਆਰ ਕਰ ਲਾਂਗੇ। ਆਲੂ ਮੈਂ ਉਬਾਲ ਕੇ ਛਿੱਲ ਲਏ ਜੀ, ਛਿੱਲ ਕੇ ਰੱਖ ਲਏ, ਠੀਕ ਹੈ ਜੀ। ਬਸ ਮਸਾਲਾ ਭੁੱਜ ਜੇ, ਸਿੰਪਲ ਜਿਹੇ ਤਰੀਕੇ ਨਾਲ ਉਹੀ ਡਰਾਈ ਮਸਾਲੇ ਪਾ ਦਾਂਗੇ, ਮਸਾਲਾ ਭੁੱਜੇ ਤੇ।
ਮੈਨੂੰ ਵੀ ਦੇ ਦਿਓ ਇੱਕ।
ਕੀ ਦੇ ਦੋ?
ਆਲੂ।
ਆਲੂ ਪਹਿਲਾਂ ਮੈਂ ਸਬਜ਼ੀ 'ਚ ਪਾ ਲਾਂ, ਜੇ ਬਚੂਗਾ ਫਿਰ ਤੈਨੂੰ ਦੇ ਦੂੰਗੀ।
ਜਦ ਤੁਹਾਨੂੰ ਪਤਾ ਮੈਂ ਖਾਂਦੀ ਹੁੰਦੀ, ਇੱਕ ਵੱਧ ਬਾਲ ਲਿਆ ਕਰੋ।
ਦੇਖਦੇ ਆ, ਉਬਾਲਿਆ ਤਾਂ ਹੈਗਾ ਵੱਧ ਮੈਂ, ਪਰ ਜੇ ਮੈਨੂੰ ਘੱਟ ਲੱਗੇ ਫਿਰ ਮੈਂ ਉਹ ਵੀ ਪਾ ਦੂੰਗੀ। ਇੱਧਰ ਨਾਲ ਚਾਹ ਬਣ ਰਹੀ ਹੈ ਜੀ, ਚਾਹ ਪੀਵਾਂਗੇ ਫਿਰ ਤੜਕਾ ਲਾ ਕੇ। ਲਓ ਜੀ, ਮਸਾਲਾ ਆਪਣਾ ਹੋ ਗਿਆ ਰੈਡੀ, ਘਿਓ ਛੱਡ ਗਿਆ, ਠੀਕ ਹੈ ਜੀ। ਹੁਣ ਆਪਾਂ ਇਹ 'ਚ ਪਾ ਦਾਂਗੇ ਆਲੂ। ਜ਼ਿਆਦਾ ਚੰਗੀ ਤਰ੍ਹਾਂ ਹੋ ਗਏ।
ਕੋਈ ਨਹੀਂ, ਫੂਕਾ ਮਾਰ ਦੋ। ਬਚ ਜੇ ਬਸ ਇੱਕ। ਸੇਕ ਲੱਗਦਾ।
ਹੋਰ ਹੁਣ ਸੇਕ ਤਾਂ ਲੱਗਣਾ ਹੀ ਹੈ ਭਾਈ।
ਤੁਹਾਨੂੰ ਪਤਾ ਮੰਮਾ?
ਪਤਾ ਨਹੀਂ ਕਾਹਤੇ ਨਹੀਂ ਰਿੱਝੇ ਨੇ, ਤਾਂ ਰਿੱਝ ਜਾਂਦੇ ਹੁੰਦੇ ਨੇ ਐਨ ਚੰਗੀ ਤਰ੍ਹਾਂ।
ਹੈ ਮੰਮਾ?
ਹਾਂ।
ਤੁਹਾਨੂੰ ਪਤਾ?
ਹਾਂ।
ਮੈਨੂੰ ਵੀ ਨਹੀਂ ਪਤਾ।
ਨਹੀਂ ਪਤਾ ਹੈਗਾ ਕਾਸੇ ਦਾ ਵੀ, ਤੁਹਾਨੂੰ ਪਤਾ।
ਉਹ
ਵੈਸੇ ਤਾਂ ਜੀ ਐਵੇਂ ਹੀ ਭੰਨ ਕੇ ਪਤਾ ਨਹੀਂ ਕਾਹਤੇ ਵਿੱਚੋਂ ਇਹ ਉਹ ਰਹਿ ਗਏ, ਨਵੇਂ ਆਲੂ ਨੇ, ਵਧੀਆ ਨਹੀਂ ਗੇ।
ਨਵੇਂ ਆਲੂ?
ਹਾਂ, ਨਵੇਂ ਆਲੂ ਨੇ, ਜਿਹੜਾ ਨਵਾਂ ਆਲੂ ਆ ਰਿਹਾ ਹੁਣ।
ਲਓ ਜੀ, ਆਲੂ ਪਾ ਕੇ ਬਸ ਹੁਣ ਆਪਾਂ ਇਹਦੇ ਦੋ ਤੋਂ ਤਿੰਨ ਵਿਸਲਾਂ ਮਰਾ ਦਾਂਗੇ।
ਸਭ ਤੋਂ ਛੋਟਾ ਆਲੂ ਰੱਖਿਆ।
ਲਓ ਜੀ, ਕੱਪੜੇ ਆਪਾਂ ਨੇ ਅੱਜ ਬਹੁਤ ਸੀ ਧੋਣ ਵਾਲੇ, ਸੁੱਕਣੇ ਪਾਏ ਨੇ। ਕੁਛ ਪਹਿਲਾਂ ਪਾਏ ਸੀਗੇ ਸੁੱਕਣੇ, 2-3 ਘੰਟੇ ਦੀ ਧੁੱਪ ਲਵਾ ਕੇ ਉਹ ਉਤਾਰ ਤੇ। ਮਤਲਬ ਉਹ ਵੀ ਸੁੱਕੇ ਤਾਂ ਨਹੀਂ, ਪਰ ਉਹ ਅੰਦਰ, ਚਲੋ ਅੰਦਰ ਫੋਲ ਤੇ ਉਹ ਅੱਧ ਸੁੱਕੇ ਜਿਹੇ ਹੋ ਗਏ ਸੀਗੇ। ਤੇ ਹੁਣ ਇਹ ਪਾਏ ਨੇ, ਹੁਣ ਇਹਨਾਂ ਨੂੰ 2-3 ਘੰਟੇ ਦੀ ਹਵਾ ਲੱਗ ਜੂਗੀ, ਚਲੋ ਹੈ ਨਾ। ਦੇਖੋ, ਅੱਜ ਤਾਂ ਮੌਸਮ ਜਿਵੇਂ ਨਾ ਉਹ ਦਸੰਬਰ 'ਚ ਸਵਾ ਟਾਈਮ ਨਹੀਂ ਹੁੰਦਾ ਹੈਗਾ, ਧੁੰਦਾਂ ਜਿਹੀਆਂ ਪੈਂਦੀਆਂ ਨੇ, ਧੁੱਪ ਨਹੀਂ ਨਿਕਲਦੀ, ਉਵੇਂ ਹੋਇਆ ਪਿਆ ਏ, ਇੰਨਾ ਗੰਦਾ ਜਿਹਾ। ਹਵਾ ਬੜੀ ਠੰਡੀ ਹੈ। ਮੈਂ ਤੇ ਦੀਦੀ ਮਾਰਕੀਟ ਗਈਆਂ, ਮੈਂ ਕੁਛ ਨਾ ਪਾ ਕੇ ਗਈ, ਜੈਕਟ ਜੂਕਟ ਹਲੇ ਕੱਢੀਆਂ ਵੀ ਨਹੀਂ। Kharoud'zzz ਸਾਹਿਬ ਦੀ ਇੱਕ ਕੱਢੀ ਸੀਗੀ ਹਾਫ ਸਲੀਵ ਜੈਕਟ, ਤੇ ਐਵੇਂ ਹੀ ਚਲੀ ਗਈ ਮੈਂ ਦੁਪੱਟਾ ਲੈ ਕੇ। ਦੀਦੀ ਵੀ ਠਰ ਗਈ, ਮੈਂ ਤਾਂ ਐਕਟਿਵਾ 'ਤੇ। ਹਵਾ ਬੜੀ ਠੰਡੀ ਚੱਲਦੀ ਹੈ ਜੀ ਅੱਜ। ਮੌਸਮ ਹੁਣ ਠੰਡ ਜਿਹੀ ਮਹਿਸੂਸ ਹੋਣ ਲੱਗ ਗਈ ਤੇ ਹੁਣ ਤਾਂ ਚੇਂਜ ਹੋ ਗਿਆ ਕਾਫੀ ਜ਼ਿਆਦਾ ਮੌਸਮ। ਲਓ ਜੀ, ਹੁਣ ਕੱਪੜੇ ਦੁਬਾਰਾ ਸੁੱਕਣੇ ਪਾ ਤੇ, ਜਿਹੜੇ ਪਹਿਲਾਂ ਦੇ ਪਾਏ ਹੋਏ ਸੀਗੇ ਉਹ ਚੱਕ ਕੇ ਅੰਦਰ ਗੈਲਰੀ 'ਚ ਫੋਲ ਤੇ, ਇਹਦੇ 'ਚ ਗਰਿੱਲ 'ਤੇ। ਤੇ ਹੁਣ ਇਹਨਾਂ ਨੂੰ ਲੱਗ ਜੂਗੀ 2-3 ਘੰਟੇ ਦੀ ਹਵਾ, ਫਿਰ ਇਹਨਾਂ ਨੂੰ ਵੀ ਦੇਖਦੇ ਹਾਂ, ਕੁਛ ਰੈਕ 'ਤੇ ਫੋਲੇ ਜਾਣਗੇ, ਕੁਛ ਅੰਦਰ ਫੋਲ ਦਾਂਗੇ ਹੋਰ, ਤੇ 2 ਦਿਨ 'ਚ ਸੁੱਕਣਗੇ। ਹੁਣ ਤਾਂ ਸਰਦੀ ਸਰਦੀ ਇਹੀ ਕੁਛ ਹੋਇਆ ਕਰੂਗਾ ਜੀ, ਕੱਪੜੇ 2-2, 3-3 ਦਿਨ 'ਚ ਮਸਾਂ ਸੁੱਕਿਆ ਕਰਨਗੇ। ਤੇ ਅੱਗੇ ਹੁਣ ਆਪਾਂ ਜੀ ਪਹਿਲਾਂ ਗੁਰਦੁਆਰਾ ਸਾਹਿਬ ਜਾ ਕੇ ਆਵਾਂਗੇ, ਫਿਰ ਉਸ ਤੋਂ ਬਾਅਦ ਆਪਾਂ ਨੇ ਹੋਰ ਤਿਆਰੀ ਕਰਨੀ ਆ। ਤੇ ਬਣੇ ਰਹੋ ਜੀ ਵੀਡੀਓ 'ਚ ਨਾਲ, ਤੁਹਾਨੂੰ ਵੀ ਦਿਖਾਉਂਦੇ ਆ ਕੀ ਕੀ ਕੰਮ ਕਰਦੇ ਆ ਹੋਰ ਆਪਾਂ, ਠੀਕ ਹੈ ਜੀ। ਤੇ ਭੈਣਾਂ ਮੇਰੀਆਂ ਸਾਰੀਆਂ ਨਾਲ ਰਲ ਕੇ ਕਰਾਉਣਗੀਆਂ ਕੰਮ ਸਾਰੇ ਜਿਹੜੇ ਰਹਿ ਗਏ ਹੋਰ। ਮਾਰਕੀਟ ਦਾ ਕੰਮ ਮੈਂ ਤੇ ਰਾਣੀ ਦੀਦੀ ਕਰਿਆ ਸੀ ਸਾਰਾ, ਜਿਹੜਾ ਕੁਛ ਲੈ ਕੇ ਆਉਣਾ ਵਾਲਾ ਸੀ ਲੈ ਆਏ ਸੀ। ਤੁਹਾਨੂੰ ਦਿਖਾਉਂਦੇ ਆ ਅੱਗੇ ਅੱਗੇ ਕੀ ਲੈ ਕੇ ਆਏ ਸੀ। ਤੇ ਦੇਖਿਓ ਜੀ, ਫਿਰ ਆਪਾਂ ਬਣੇ ਰਹੋ ਵੀਡੀਓ 'ਚ ਅੱਗੇ ਨਾਲ, ਠੀਕ ਹੈ ਜੀ। ਕਰਦੇ ਹਾਂ ਹੋਰ ਬਾਕੀ ਦੇ ਕੰਮ। ਆਪਾਂ ਪ੍ਰਸ਼ਾਦ ਪੈਕ ਕਰਨ ਲੱਗੇ ਹਾਂ ਲਿਫਾਫਿਆਂ 'ਚ। ਸਵੇਰ ਦੀ ਜਿਹੜੀ ਤਿਆਰੀ ਆ ਉਹ ਕਰਨ ਲੱਗੇ ਹਾਂ ਅਸੀਂ, ਠੀਕ ਹੈ ਜੀ, ਕਿਉਂਕਿ ਸਵੇਰੇ ਆਪਣੇ ਜਿਹੜੀ ਹੈਗੀ ਆ ਪ੍ਰਭਾਤ ਫੇਰੀ ਆਉਣੀ ਆ। ਤੁਹਾਨੂੰ ਦੱਸਿਆ ਸੀਗਾ ਵੀ ਆਪਣੇ ਕੁਛ ਹੈਗਾ ਸਵੇਰੇ, ਸੋ ਆਪਣੇ ਪ੍ਰਭਾਤ ਫੇਰੀ ਆਉਣੀ ਆ ਸਵੇਰੇ ਜੀ। ਆਪਾਂ ਪ੍ਰਸ਼ਾਦ ਪੈਕ ਕਰਨ ਲੱਗੇ ਹਾਂ ਲਿਫਾਫਿਆਂ 'ਚ। ਸੇਵਾ ਚੱਲ ਰਹੀ ਹੈ ਜੀ।
ਰਾਣੋ ਹੋਈ।
ਜੀ ਸਪੀਡ ਬਹੁਤ ਆ ਪਿਛਲੀ ਵਾਰੀ ਵੀ ਜਦ ਡੱਬੀਆਂ ਭਰ ਦਿੰਦੇ ਆ ਨਵੇਂ ਸਾਲ ਤੇ, ਉਦੋਂ ਵੀ ਫਿਰ ਫਟਾਫਟ।
ਕੁਛ ਉਹ ਆਇਆ ਨਾ।
ਕਹਿੰਦੀ ਜੇ ਮੈਂ ਹੌਲੀ ਕੰਮ ਕਰਾਂ ਨਾ ਤੇ ਫਿਰ ਮੈਂ ਆਪਦੇ ਕੰਮ ਕਰ ਹੀ ਨਹੀਂ ਸਕਦੀ ਹੈਗੀ।
ਨਹੀਂ, ਪਤਾ ਕੀ ਆ, ਜਿਹੜੀ ਉਹ ਮੈਂ ਲਿਫਾਫੇ ਕਵਰ ਵੀ ਕਰਨੇ ਆ।
ਕੋਈ ਗੱਲ ਨੀ, ਫਿਰ ਆਪਾਂ ਕਵਰ ਕਰ ਲਾਂਗੇ।
ਤੇਰਾ ਮਾਲ ਵੀ ਥੋੜਾ।
ਇੱਕ ਪੈਕਟ 'ਚ 50 ਹੁੰਦੇ ਨੇ। 50 ਹੁੰਦੇ ਨੇ? ਹਾਂ, ਤਾਂ ਹੀ ਪੰਜ ਪੈਕਟ ਸਨ।
ਆਪਾਂ ਨੇ ਆਹ ਲਿਫਾਫੇ ਭਰ ਕੇ ਰੱਖਤੇ ਜੀ। ਠੀਕ ਹੈ ਜੀ, ਹਲੇ ਹੋਰ ਭਰਨੇ ਨੇ, ਪਰ ਸਾਡਾ ਬਦਾਨਾ ਜਿਹੜਾ ਵੱਧ ਗਿਆ ਹਲੇ। ਹੁਣ ਸਰਦਾਰ ਜੀ ਹੋਰ ਲੈ ਕੇ ਆਉਂਦੇ ਨੇ। ਠੀਕ ਹੈ ਜੀ।
ਓਕੇ ਜੀ।
1, 2, 3,
ਆਹ ਸੈਂਟਰ ਵਾਲਾ ਗ੍ਰੀਨ ਜੇ ਟੌਪ ਵਾਲਾ ਬੰਦਾ ਇਹ ਉਹੀ ਬੈਠਾ ਹੈ, ਕੁਛ ਨਹੀਂ ਕਰ ਰਿਹਾ ਸੀ।
ਆ ਵੀ ਐਂ ਬੈਠੇ ਨੇ।
ਉਹ ਤਾਂ ਆਈ ਹੁਣ ਨੇ।
4,
ਫੇਰ ਮੈਨੂੰ ਨਹੀਂ ਆਈ।
ਤੂੰ ਕਿੱਥੇ ਗਈ ਤੀ?
5, 6,
ਉਹ ਤੇ
ਬਸ ਕੰਮ ਤੇ ਗਈ ਸੀ।
7।
ਕਿਹੜੇ?
ਮੈਨੂੰ ਥੋੜਾ
ਸਾਨੂੰ ਬਹੁਤ ਕੰਮ ਨੇ। 17 ਤੇ 3।
ਨਹੀਂ, ਤੁਹਾਡਾ ਮਨ ਜਾਂਦੇ, ਉਹਦਾ ਕੀ ਕੰਮ ਆ?
ਉਹ ਜ਼ਿਆਦਾ ਉਹ ਨਾ ਕਰੋ, ਐਂ ਫਾਲਤੂ ਬੋਲੀ।
ਆ ਤੇ
ਇੱਕ ਪੈਕੇਟ 'ਚ ਕਿੰਨੇ ਸੀਗੇ?
7।
50।
ਇੱਕ ਪੈਕਟ 'ਚ 50 ਹੁੰਦੇ ਨੇ। ਲਓ, ਇਹ ਹੋ ਗਿਆ, ਹੁਣ ਇਹ 100 ਹੋ ਗਿਆ।
ਖੁੱਲ ਕੇ ਖਾ ਲਓ, ਉਹ ਕਰਨ ਲੱਗੇ।
ਹੁਣ ਇਹ 50 ਹੋ ਗਏ ਨਾ, 25 ਹੋ ਗਏ।
ਲਓ ਜੀ।
25 ਹੋ ਗਏ।
ਹੁਣ ਤਾਂ ਇੱਥੇ ਐ ਕਰ ਰਹੇ ਨੇ ਊ ਕਰ।
25 ਇਹ ਆ। ਹੁਣ ਇਹਦੇ ਚੋਂ ਆਹ ਦੋ ਤਿੰਨ ਹੀ ਕੱਢੇ ਕੁੜੀਆਂ। ਡਾਰਕ।
ਔਰੇਂਜ ਮਿਲ ਰਿਹਾ ਹੁਣ।
ਹਾਂ, ਉਹ orange ਇੰਨਾ ਉਹ ਨਹੀਂ ਲੱਗਦਾ ਸਵਾਦ ਜਿੰਨਾ ਯੈਲੋ ਲੱਗਦਾ।
ਫਰਕ ਹੁੰਦਾ।
ਟੇਸਟ ਦਾ ਫਰਕ ਪੈ ਜਾਂਦਾ।
ਫਰਕ ਹੁੰਦਾ। ਸਾਡੀਆਂ ਉਹ ਲਿਆਈਆਂ ਨੇ।
ਮੈਨੂੰ ਨਾ ਦੇਖਿਓ, ਭੁੱਖ ਲੱਗ ਰਹੀ ਹੈ ਯਾਰ ਮੰਮਾ।
ਮੰਮਾ ਦਾ ਮੂੰਹ ਦੇਖੀ। ਕੈਸੇ ਹੋ ਮੰਮਾ?
ਕੈਮਰਾ ਚੱਲ ਰਿਹਾ, ਹੱਸ।
ਲੱਤਾਂ ਭੰਗੜਾ ਪਾਉਂਦੀਆਂ ਨੇ,
ਲੱਤਾਂ ਹੀ ਪਾਉਂਦੀ ਹੁੰਦੀਆਂ ਨੇ,
ਪੈਰ ਵੀ ਪਾਉਂਦੇ ਨੇ।
ਪੈਰ ਵੀ ਪਾਉ ਦਿੰਦੇ ਨੇ।
ਗਾਈਸ, ਸਾਡੇ ਨਾ ਉੱਤੋਂ ਛਿਪਕਲੀ ਡਿੱਗੀ ਵਿਚਾਰੀ, ਪਤਾ ਨਹੀਂ, ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਪੀਹੂ ਨੇ ਦੱਸਿਆ ਵੀ ਡਿੱਗੀ ਹੈ। ਮੈਂ ਤਾਂ ਉਹ ਟੇਬਲ ਦੇ ਖੂੰਜੇ 'ਚ ਨਾ ਉਹ ਉੱਤੇ ਨੂੰ ਚੜਨ ਦੀ ਕੋਸ਼ਿਸ਼ ਕਰ ਰਹੀ ਸੀ, ਉਹ ਤੋਂ ਚੜਿਆ ਨਹੀਂ ਗਿਆ।
ਚੜਾ ਦਿੰਦੀ ਪੂੰਛ ਫੜ ਕੇ।
ਜਿਹੜੇ ਨੇ
ਚੜਿਆ ਨਹੀਂ ਗਿਆ, ਸੱਚੀ ਨਹੀਂ ਚੜਿਆ ਗਿਆ ਉਹਦੇ ਤੋਂ। ਮੈਂ ਤਾਂ ਉਹ ਥੱਲੇ ਹੀ, ਉਹ ਥੱਲੋਂ ਹੀ ਉੱਤੋਂ ਨੂੰ ਕੁਛ ਤਾਂ ਉੱਤੋਂ ਡਿੱਗੀ ਕਰਕੇ ਉਹਦੇ ਸੱਟ ਸੁੱਟ ਵੱਜੀ ਹਨਾ, ਮੈਨੂੰ ਲੱਗਦਾ ਰੈਕ ਦੇ
ਉਹ ਡਿੱਗੀ ਉਹ ਬਹੁਤ ਜ਼ੋਰ ਨਾਲ, ਮੈਨੂੰ ਪਤਾ ਨਹੀਂ ਉੱਪਰਲੀ ਛੱਤ ਤੋਂ ਹੀ ਗਿਰੀ ਹੋਵੇ।
ਉੱਪਰ ਵੀ ਛੱਤ
ਉੱਤੋਂ ਹੀ ਡਿੱਗੀ ਹੋਣੀ ਆ ਉਹ।
ਬਾਈ ਉਹ ਆਬਵੀਅਸਲੀ ਗਿਰੀ ਹੋਊਗੀ ਜ਼ੋਰ ਦੀ।
ਨਹੀਂ, ਇਹ ਹੋ ਸਕਦਾ ਜਾਂ ਤਾਂ ਉਹ ਆ ਠੰਡ ਹੋ ਗਈ ਨਾ, ਆਕੜ ਗਈ ਹੋਣੀ ਆ ਵਿਚਾਰੀ।
ਬਸ ਛਿਪਕਲੀ ਤਾਂ ਡਿਸਕਸ਼ਨ ਕਰ ਲਈਆਂ ਨੇ।
ਦੁੱਖ ਹੁੰਦਾ, ਉਹ ਵੀ ਰੱਬ ਦਾ ਜੀ ਹੈ। ਤੂੰ ਵੀ ਤਾਂ ਬਣੇਗੀ ਕਿਸੇ ਜਨਮ 'ਚ।
ਮੈਥੋਂ
ਚਲੋ ਠੀਕ ਹੈ ਜੀ, ਹੁਣ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ ਜੀ। ਹੁਣ ਖਰੋੜ ਸਾਹਿਬ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ ਸਮਾਨ ਲੈ ਕੇ ਆਉਣ ਨੂੰ, ਬਾਕੀ ਦਾ ਆਪਾਂ ਫੇਰ ਭਰਾਂਗੇ ਲਿਫਾਫੀਆਂ, ਹਨਾ ਜੀ।
ਵੀਡੀਓ ਚੱਲ ਰਹੀ ਸੀ? ਵੀਡੀਓ ਚੱਲ ਰਹੀ ਸੀ।
ਪ੍ਰਸ਼ਾਦ ਫੇਰ ਪੈਕ ਕਰਾਂਗੇ।
ਮੈਨੂੰ ਤਾਂ ਆਪ ਨਹੀਂ ਪਤਾ ਲੱਗ ਰਹੀ।
ਤੇ ਆਹ ਤਿੰਨ ਚਾਰ ਲਿਫਾਫੇ ਆਪਾਂ ਨੇ ਕਰਕੇ ਭਰ ਕੇ ਰੱਖਤੇ, ਠੀਕ ਹੈ ਜੀ।
ਮੈਨੂੰ ਤਾਂ ਨਹੀਂ ਸੀ ਪਤਾ।
ਔਖਾ ਇਹਨਾਂ ਦਾ।
ਤੇ ਹੁਣ ਵੀਡੀਓ ਦਾ ਆਪਾਂ ਕਰਦੇ ਹਾਂ ਜੀ ਐਂਡ। ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵਧੀਆ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ।
ਕੁਝ ਪਤਾ ਨਹੀਂ ਲੱਗਦਾ, ਕਈ ਵੇਲੇ ਸ਼ੁਰੂ ਕਰ ਦਿੰਦੀ ਆ।
ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ। ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਹੀ ਜੀ ਲੱਗੀ। ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਟੇਕ ਕੇਅਰ, ਬਾਏ ਬਾਏ।